ਤੁਹਾਡੇ ਨਾਲ ਵੀ ਗੱਲ ਕਰਨੀ ਸੀਗੀ। ਮੈਂ ਕਿਹਾ ਅਠਾਰਾਂ ਲੱਖ ਨੂੰ ਹੱਥ ਪਾਇਆ ਜੀ ਉਹਨਾਂ ਨੇ।
ਅੱਛਾ।
ਆਹ ਦੱਸ ਗਏ ਸੀ, ਕਹਿੰਦੇ ਸਕਾਰਪੀਓ ਐਨ ਚਾਹੀਦੀ ਆ। ਸ਼ਾਹ ਲੋਕੀ ਤੇ ਬੜੀਆਂ ਗੱਲਾਂ ਕਰਦੇ ਨੇ ਮੈਨੂੰ। ਹੁਣ ਮੈਂ ਇਕੱਲਾ ਕਹਿ ਛੱਡਦੇ ਆ ਵੀ ਚੱਲ ਤੂੰ ਗੱਡੀ ਨਾ ਦੇ, ਕੁੜੀ ਵਾਪਸ ਲੈ ਆਵਾ ਇਹ। ਹੁਣ ਕੁੜੀ ਮੰਨ ਲਾ ਮੈਂ ਵਾਪਸ ਲੈ ਆਵਾਂ, ਅੱਗੇ ਉਹਦੇ ਵਿਆਹ ਦੇ ਰੁਪਈਆ ਦਸ ਲੱਖ ਲੱਗ ਗਿਆ, ਦਸ ਲੱਖ ਫੇਰ ਲਾਉਂਗਾ ਤੇ ਫੇਰ ਹੀ ਕਿਤੇ ਕਰੂੰ।
ਹੂੰ ਹੂੰ।
ਤੇ ਜਿਹੜੀ ਬਦਨਾਮੀ ਹੋਣੀ ਆ, ਬੇਇੱਜ਼ਤੀ ਹੋਣੀ ਆ, ਉਹ ਚੰਗਾ ਵਾ ਕਿ ਜਾਂ ਥੋੜੇ ਬਹੁਤੇ ਪੈਸੇ ਲਾਏ ਉਹ ਚੰਗੇ? ਚੰਗਾ ਫਿਰ ਮੰਮੀ, ਓਏ ਆਹੋ ਚੱਲੀਏ ਗਾਂ।
ਲੈ ਪੁੱਤ, ਹੋ ਗਿਆ ਤਿਆਰ? ਚੱਲ ਠੀਕ ਤੇ ਹੈ ਵਾ, ਪਰ ਫੋਨ ਫਾਨ ਕਰਕੇ ਨਾ ਰਾਜੀ ਬਾਜੀ ਦੱਸਦਾ ਰਿਹਾ ਕਰ।
ਚੰਗਾ ਫਿਰ। ਰੁਪਿੰਦਰ, WhatsApp ਤੇ ਨਾ ਤੈਨੂੰ ਮੈਂ ਮਾਡਲ ਘੱਲਤਾ ਵਾ ਗੱਡੀ ਦਾ, ਤੇ ਉਹ ਹੁਣ ਜੋਬਨ ਨੂੰ ਪਾ ਦੀ, ਉਹਨਾਂ ਕਿਹਾ ਇਹੋ ਲਿਓ।
ਹਾਂਜੀ। ਵੇਖ ਲੈ, ਜਾਂਦੇ ਜਾਂਦੇ ਨਾ ਫੇਰ ਉਹੀ ਗੱਲ ਕਰ ਹੀ ਗਈ ਆ। ਮੈਂ ਤੇ ਸੋਚਿਆ ਸੀ ਵੀ ਚੱਲ ਕਿਤੇ ਜਾਣ ਲੱਗੇ ਹੀ ਕਹਿ ਜਾਣਗੇ ਵੀ ਚੱਲ ਕੋਈ ਨਹੀਂ ਰੁਪਿੰਦਰ, ਰਹਿਣ ਦੋ ਗੱਡੀ ਵੱਲੋਂ।
ਗੱਲ ਕਰਦੀ ਤੁਹਾਡੇ ਨਾਲ।
ਨਹੀਂ, ਕਰ ਲਾ ਕਰ ਲਾ ਗੱਲ, ਮੈਂ ਸਭ ਕੁਝ ਸੁਣ ਹੀ ਲਿਆ ਵਾ। ਮੇਰੀ ਗੱਲ ਕਰਵਾ। ਨਾਲੇ ਤੂੰ ਮੈਨੂੰ ਦੱਸ ਹਾਂ, ਕਿਹੜੀ ਗੱਲੋਂ ਮੇਰੇ ਕੋਲ ਲੁਕਾ ਰੱਖਿਆ ਸੀ? ਆ ਸਾਰੀ ਗੱਲ ਮੈਨੂੰ ਦੱਸਦੀ ਤਾਂ ਸਹੀ। ਜਿੱਦਣ ਆਇਆ ਸੀ ਉਹਦੀ ਖੁੰਬ ਮੈਂ ਠੱਪਦੀ।